ਅੱਜ ਕੀ ਮੰਗਾਂ ਨੂੰ ਲੈ ਕੇ ਅੱਜ ਕੀ ਪ੍ਰੋਟੈਸਟ ਹੋ ਰਿਹਾ?
ਸਾਡੇ ਅੱਜ ਪਹਿਲਾਂ ਤਾਂ ਗੇਟ ਰੈਲੀ ਸੀ ਜੀ। ਅੱਜ ਪੰਜਾਬ ਸਰਕਾਰ ਵੱਲੋਂ ਜੋ ਮਹਿਕਮੇ ਨਿੱਜੀਕਰਨ ਵਾਸਤੇ ਟੈਂਡਰ ਖੋਲ੍ਹੇ ਜਾਣੇ ਸੀ, ਅਸੀਂ ਉਹਦੇ ਪਹਿਲਾਂ ਵਿਰੋਧ ਵਿੱਚ ਗਿਆਰਾਂ ਵਜੇ ਗੇਟ ਰੈਲੀ ਕਰਨੀ ਸੀ। ਜੇਕਰ ਉਹ ਟੈਂਡਰ ਰੱਦ ਨਾ ਕਰਦੇ ਤੇ ਦੋ ਵਜੇ ਤੋਂ ਬਾਅਦ ਅਸੀਂ ਆਪਣਾ ਬੱਸ ਸਟੈਂਡ ਬੰਦ ਕਰਕੇ ਸ਼ਾਂਤਮਈ ਧਰਨਾ ਦੇਣਾ ਸੀ, ਤਾਂ ਅਗਲੇ ਦਿਨ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇ ਕੇ ਉੱਥੇ ਆਪਣਾ ਪ੍ਰੋਟੈਸਟ ਕਰਨਾ ਸੀ। ਪਰ ਕਿਤੇ ਨਾ ਕਿਤੇ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਧੱਕੇਬਾਜ਼ੀ ਕੀਤੀ ਗਈ ਤੇ ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਘਰ ਵਿੱਚ ਰਾਉਂਡ ਅਪ ਕੀਤਾ ਗਿਆ, ਨਜ਼ਰਬੰਦ ਕਰਕੇ ਤੇ ਉਹਨਾਂ ਨੂੰ ਰਾਉਂਡ ਅਪ ਕਰਕੇ ਲ- ਰਿਆਸਤ 'ਚ ਲਿਆ ਗਿਆ, ਜਿਹਦੇ ਰੋਸ ਵਜੋਂ ਅਸੀਂ ਅੱਜ ਸਵੇਰੇ ਪਹਿਲਾਂ ਆਪਣਾ ਜੋ ਬੱਸ ਸਟੈਂਡ ਤੇ ਰੋਡ ਬਲੋਕ ਕੀਤਾ ਸੀ। ਚਲੋ ਪ੍ਰਸ਼ਾਸਨ ਨੇ ਸਾਡੇ ਨਾਲ ਕੋਆਪਰੇਟ ਕਰਕੇ ਅਸੀਂ ਪ੍ਰਸ਼ਾਸਨ ਦੇ ਨਾਲ ਆਪਣਾ ਜੋ ਰੋਡ ਖੋਲ੍ਹਤਾ, ਬਾਕੀ ਜਿਹੜਾ ਸਾਡਾ ਧਰਨਾ ਮੁਜ਼ਾਹਰਾ ਉਹ ਚ- ਚੱਲ ਰਿਹਾ ਜੀ।
ਤੇ ਹੁਣ ਕੀ ਅਹ, ਕੋਈ ਅਧਿਕਾਰੀਆਂ ਨਾਲ ਗੱਲ ਹੋਈ ਹੈ?
ਸਾਡੇ ਅਧਿਕਾਰੀਆਂ ਨਾਲ ਇਹੀ ਗੱਲ ਆ ਕਿ ਸਾਡੇ ਜੋ ਵੀ ਹੈ ਮਹਿਕਮੇ ਨਿੱਜੀਕਰਨ ਵਾਸਤੇ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾ ਰਹੀਆਂ ਹੈ, ਅਹ ਜਿੱਥੇ ਆਪ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਮੈਂ ਜਿਹੜੇ ਪ੍ਰਾਈਵੇਟ ਆਪਰੇਟਰ ਹੈ, ਜੋ ਮਾਫੀਆ, ਉਹਨੂੰ ਖਤਮ ਕਰਾਂਗਾ, ਪਰ ਉਹਦੇ ਉਲਟੀ ਇਹ ਪ੍ਰਾਈਵੇਟ ਮਾਫੀਆ ਨੂੰ ਬੜ੍ਹਾਵਾ ਦੇਣ ਵਾਸਤੇ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਪਾਈਆਂ ਜਾ ਰਹੀਆਂ, ਜਿਹਦਾ ਅਸੀਂ ਵਿਰੋਧ ਕਰ ਰਹੇ ਸੀ। ਤੇ ਜੇਕਰ ਟੈਂਡਰ ਰੱਦ ਨਹੀਂ ਕੀਤਾ ਜਾਂਦਾ ਤੇ ਸਾਡਾ ਜਿਹੜਾ ਧਰਨਾ ਹੈ ਇਹ ਨਿਰੰਤਰ ਜਾਰੀ ਕੀਤਾ ਰਹੂਗਾ।
ਕੋਈ ਤੁਹਾਡੇ ਸਾਥੀ ਵੀ ਗ੍ਰਿਫਤਾਰ ਕੀਤੇ ਆ?
ਸਾਡੇ ਫਰੀਦਕੋਟ ਡਿਪੂ ਦੇ ਜੇ ਗੱਲ ਕਰੀਏ ਤੇ ਚਾਰ ਤੋਂ ਪੰਜ ਸਾਥੀ ਜਿਹੜੇ ਸਾਡੇ ਗ੍ਰਿਫਤਾਰ ਕੀਤੇ ਹੋਏ ਆ, ਤੇ ਬਾਕੀ ਪਾ- ਸਾਡੇ ਪੂਰੇ ਸੂਬੇ ਵਿੱਚ ਸਾਡੇ ਸਾਰੇ ਜਿਹੜੇ ਇਹਨਾਂ ਮੇਨ ਮੇਨ ਲੀਡਰ ਸਾਰੇ ਇਹਨਾਂ ਗ੍ਰਿਫਤਾਰ ਕੀਤੇ ਆ।
ਹੁਣ ਅਗਲਾ ਪ੍ਰੋਟੈ- ਅਹ, ਤੁਹਾਡਾ ਸਟੈਪ ਕੀ ਹੈ?
ਸਾਡਾ ਅਗਲਾ ਪ੍ਰੋਟੈਸਟ ਅਸੀਂ ਆ ਸ਼ਾਂਤਮਈ ਆਪਣਾ ਇੱਥੇ ਬੈਠੇ ਆ। ਜੇਕਰ ਸਾਡੇ ਗਿਆਰਾਂ ਵਜੇ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ ਤੇ ਅਸੀਂ ਕੋਈ ਮੇਨ ਹਾਈਵੇ ਜੋ ਸਾਡੇ ਸ਼ਹਿਰ ਦੇ ਲਾਗੇ ਲਾਗੇ ਪੈਂਦੇ ਆ, ਅਸੀਂ ਸਾਰੇ ਬਲੋਕ ਕਰਾਂਗੇ ਜੀ।
ਪੂਰਾ ਨਾਂ ਕੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਸੋਢੀ, ਮੈਂ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਸੂਬਾ ਮੀਤ ਪ੍ਰਧਾਨ।
ਜੇ ਕਿ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰੂਗਾ ਤੇ ਅਸੀਂ ਆਤਮ ਹੱਤਿਆ ਕਰਾਂਗੇ ਤੇ ਜ਼ਿੰਮ- ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਤੇ ਪੀਆਰਟੀ ਦੀ ਹੋਊਗੀ।
ਆਤਮ ਹੱਤਿਆ ਕਰਾਂਗੇ, ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਜਿਹੜਾ ਨੇ ਚਾਰ ਬੰਦੇ ਸਾਡੇ ਡਿਟੇਨ ਕੀਤੇ ਆ।
ਜਿਹੜਾ ਕਿ ਬੰਦਾ ਸਾਡੇ ਨੇੜੇ ਆ ਗਿਆ ਤੇ ਜ਼ਿੰਮੇਵਾਰੀ ਉਸੇ ਦੀ ਹੋਊਗੀ।
ਕਾਰਨ ਕੀ ਆ ਵੀ ਅੱਜ ਤੁਹਾਨੂੰ
ਕਾਰਨ ਬਾਈ ਜੀ, ਕਿਲੋਮੀਟਰ ਮਹਿਕਮੇ ਦਾਇਰੇ 'ਚ ਬੱਸਾਂ ਪਾ ਰਹੇ ਆ, ਸਾਨੂੰ ਨਿੱਤ ਖੱਜਲ ਖਰਾਬ ਕਰਦੇ ਆ, ਕੋਈ ਤਨਖਾਹ ਨਹੀਂ ਦੇ ਰਹੇ। ਇਹ ਮਹਿਕਮਾ ਦਿਨੋਂ ਦਿਨ ਨਿੱਜੀਕਰਨ ਕਰ ਰਿਹਾ। ਅਸੀਂ ਨਿੱਜੀਕਰਨ ਦਾ ਵਿਰੋਧ ਕਰਦੇ ਆ। ਸਰਕਾਰੀ ਬੱਸਾਂ ਪਾਓ, ਇੱਕ ਕਿਲੋਮੀਟਰ ਪਾਉਣ ਤੇ ਤੁਲੇ ਹੋਏ ਆ। ਜੇ ਕਿਲੋਮੀਟਰ
ਸਰਕਾਰੀ ਬੱਸ ਪਵੇ, ਵੱਧ ਤੋਂ ਵੱਧ ਰੁਜ਼ਗਾਰ ਮਿਲੇ, ਪਰ ਨਹੀਂ, ਸਰਕਾਰ ਫੇਰ ਧੱਕੇਸ਼ਾਹੀਆਂ ਤੇ ਆ ਰਹੀ ਆ।
ਰੁਜ਼ਗਾਰ ਦਿੱਤਾ ਜਾਵੇ। ਇਹ ਦ- ਸਾਡਾ ਕੱਚਾ ਸਾਡਾ ਕੱਚਾ ਰੁਜ਼ਗਾਰ ਵੀ ਖੋਹਣ ਨੂੰ ਤਿਆਰ ਤੁਲੇ ਬੈਠੇ ਆ। ਸਾਡਾ ਕੱਚਾ ਰੁਜ਼ਗਾਰ ਵੀ ਖੋਹ ਲਏ ਆ। ਜੇ ਸਾਡਾ ਕੱਚਾ ਰੁਜ਼ਗਾਰ ਨਹੀਂ ਸਾਨੂੰ ਸੇਫ, ਸਾਨੂੰ
ਭਾਈ, ਜੇ ਕੋਈ ਅਣਹੋਣੀ ਘਟਨਾ ਵਾਪਰਦੀ ਤਾਂ ਜ਼ਿੰਮੇਵਾਰ ਕੌਣ ਹੋਏਗਾ?
ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਪੀਆਰਟੀ ਦੇ ਚੇਅਰਮੈਨ।
ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਇਹਦਾ, ਜਿਹੜਾ ਧੱਕੇਸ਼ਾਹੀ ਕਰ ਰਿਹਾ ਸਾਰੇ ਜ਼ਿਲ੍ਹੇ ਦੀ ਫੋਰਸ ਲਿਆ ਕੇ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਇਹ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਚੇਅਰਮੈਨ ਹੋਣਗੇ।
ਠੀਕ ਹੈ ਜੀ।